ਇਹ ਜਿਹੜੀ 20 ਤਰੀਕ ਨੂੰ ਚੋਣ ਹੋ ਰਹੀ ਹੈ, ਇਹ ਇਕੱਲੀ ਐਮਐਲਏ ਦੀ ਚੋਣ ਨਹੀਂ। ਮੈਂ ਸਾਰੀ ਸੰਗਤ ਨਾਲ ਅੱਜ ਇੱਕ ਬੜੀ ਜ਼ਰੂਰੀ ਗੱਲ ਸਾਂਝੀ ਕਰਨ ਵਾਸਤੇ ਆਈ ਹਾਂ। 20 ਤਰੀਕ ਨੂੰ ਗਿੱਦੜਬਾਹੇ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ। ਇਸ ਜਿਮਨੀ ਚੋਣ ਨੇ ਗਿੱਦੜਬਾਹੇ ਦਾ ਭਵਿੱਖ ਤੈਅ ਕਰਨਾ ਹੈ। ਆ ਜਿੰਨੇ ਬੱਚੇ ਬੈਠੇ ਆ ਨਾ ਇੱਥੇ, ਆ ਜਿੰਨੇ ਬੱਚੇ ਬੈਠੇ ਇੱਥੇ, ਭਾਈ ਇਹਨਾਂ ਬੱਚਿਆਂ ਦੇ ਵਾਸਤੇ ਜਿਸ ਤਰ੍ਹਾਂ ਦਾ ਭਵਿੱਖ ਤੁਸੀਂ ਸੋਚਦੇ ਹੋ, ਅਸੀਂ ਵੀ ਉਸੇ ਤਰ੍ਹਾਂ ਦਾ ਸੋਚਦੇ ਹਾਂ। ਅਸੀਂ ਵੀ ਉਸੇ ਤਰ੍ਹਾਂ ਦਾ ਸੋਚਦੇ ਹਾਂ। ਆਪਾਂ ਗਲੀਆਂ, ਸੜਕਾਂ, ਸਰਕਾਰੀ ਕਾਲਜ, ਹਸਪਤਾਲ, ਪਾਰਕ, ਜਿਮ, ਇਹ ਚੀਜ਼ਾਂ ਲਿਆਂਦੀਆਂ, ਠੀਕ ਹੈ। ਇਹ ਤਾਂ ਜਿਉਂਦੇ ਜੀ ਚਲੋ ਆਈ ਜਾਣਗੀਆਂ ਗਲੀਆਂ ਸੜਕਾਂ, ਜਦੋਂ ਜਿਉਂ ਜਿਉਂ ਵੀ ਆਬਾਦੀ ਵਧੂਗੀ ਇਹ ਚੀਜ਼ਾਂ ਆਉਣੀਆਂ। ਪਰ ਜਿਹੜੀ ਇੱਕ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ, ਜਿਹੜੀ ਜਿੰਨੀਆਂ ਇੱਥੇ ਮਾਵਾਂ ਬੈਠੀਆਂ ਤੇ ਭੈਣਾਂ ਬੈਠੀਆਂ ਨਾ, ਜੇ ਅਸੀਂ ਇਹ ਸੋਚਦੇ ਹਾਂ ਕਿ ਸਾਡਾ ਬੱਚਾ ਜਦੋਂ ਪੁੱਤ ਜੰਮਦਾ ਹੈ ਨਾ, ਤਾਂ ਜੰਮਣ ਤੇ ਨਾ ਮਾਂ ਨੂੰ ਇੱਕ ਉਮੀਦ ਜਿਹੀ ਜਾਗ ਪੈਂਦੀ ਹੈ ਕਿ ਇਹ ਮੈਨੂੰ ਬੁਢਾਪੇ 'ਚ ਪਾਲੂ, ਸਾਂਭੂਗਾ। ਬੱਚੇ ਨੂੰ ਮਾਂ ਪਾਲਦੀ ਹੈ ਇੱਕ ਉਮੀਦ ਰੱਖ ਕੇ ਦਿਲ ਦੇ ਵਿੱਚ ਕਿ ਇਹ ਮੈਨੂੰ ਨਾ ਬੁਢਾਪੇ ਵੇਲੇ ਸਾਂਭੂਗਾ। ਤੇ ਜੇ ਪੁੱਤ ਵੱਡਾ ਹੋ ਕੇ ਨਸ਼ਿਆਂ ਤੇ ਲੱਗ ਜੇ, ਜੇ ਪੁੱਤ ਵੱਡਾ ਹੋ ਕੇ ਨਸ਼ਿਆਂ ਤੇ ਲੱਗ ਜੇ ਨਾ, ਉਹਦਾ ਦੁੱਖ ਹੈ ਜਿਹੜਾ, ਉਹ ਸਿਰਫ ਉਸ ਪਰਿਵਾਰ ਦੀ ਮਾਂ ਜਾਂ ਉਸ ਮੁੰਡੇ ਦੀ ਘਰ ਵਾਲੀ ਜਾਣਦੀ ਹੈ। ਭਾਈ ਮੇਰੇ ਵਰਗਾ ਭਾਸ਼ਣ ਦੇਣ ਵਾਲਾ, ਸੁਣਨ ਵਾਲਾ ਕਿਸੇ ਨੂੰ ਕੁਝ ਨਹੀਂ ਪਤਾ, ਕਿਉਂਕਿ ਜਿਹੜੀ ਮਾਂ ਨੇ ਦਿਨ ਰਾਤ ਇੱਕ ਕਰਕੇ ਸੁੱਕੇ ਤੇ ਆਪਦੇ ਪੁੱਤ ਨੂੰ ਪਾ ਕੇ ਗਿੱਲੇ ਤੇ ਆਪ ਰਹਿ ਕੇ ਰਾਤਾਂ ਕੱਟੀਆਂ ਹੁੰਦੀਆਂ ਨਾ, ਉਸ ਮਾਂ ਨੂੰ ਪਤਾ ਹੁੰਦਾ ਹੈ ਜਿਹਦੀ ਦਿਨ ਰਾਤ ਦੀ ਮਿਹਨਤ ਤੇ ਸਾਰੀ ਉਮਰ ਦੀ ਕਮਾਈ ਨਸ਼ੇ 'ਚ ਰੁੜ ਜਾਂਦੀ ਹੈ। ਅੱਜ ਜਿਹੜੀ ਮੈਂ ਗੱਲ ਮਾਵਾਂ ਨਾਲ ਕਰਨ ਲੱਗੀ ਹਾਂ ਨਾ, ਸਾਰੀਆਂ ਗੱਲਾਂ 10 ਮਿੰਟ ਬਾਅਦ ਚ ਕਰੇ ਜੇ ਭਾਈ, ਮੇਰੀ ਗੱਲ ਵੱਲ ਧਿਆਨ ਦਿਓ, ਬਹੁਤ ਜ਼ਰੂਰੀ ਗੱਲ ਕਰਨ ਲੱਗੀ ਹਾਂ ਤੁਹਾਡੇ ਨਾਲ। ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦੀ ਜਿਹੜੀ ਬਿਮਾਰੀ ਹੈ ਭਾਈ, ਉਹ ਅੱਜ ਝਾੜੂ ਵਾਲੀ ਸਰਕਾਰ ਦੇ ਵਿੱਚ ਸਿਖਰਾਂ ਤੇ ਹੈ। ਝਾੜੂ ਵਾਲੀ ਸਰਕਾਰ ਦੇ ਵਿੱਚ ਨਸ਼ਿਆਂ ਦਾ ਇੱਕ ਦਰਿਆ ਵਹਿੰਦਾ ਹੈ ਸਾਡੇ ਇੱਥੇ। ਮੈਨੂੰ ਇੱਕ ਗੱਲ ਦੱਸੋ, ਜਿੰਨੇ ਤੁਸੀਂ ਇੱਥੇ ਬੈਠੇ ਹੋ, ਤੁਹਾਡਾ ਕੀ ਜੀ ਕਰਦਾ ਹੈ ਕਿ ਨਸ਼ੇ ਹੋਣੇ ਚਾਹੀਦੇ ਜਾਂ ਬੰਦ ਹੋ ਜਾਣੇ ਚਾਹੀਦੇ ਆ ਬਈ? ਹੋਣੇ ਚਾਹੀਦੇ ਜੀ। ਹੈਂ? ਨਸ਼ਿਆਂ ਨੇ ਸਾਡੀ ਆਹ ਪੀੜ੍ਹੀ ਬਰਬਾਦ ਕਰਤੀ।
ਜਿਹੜੇ ਆਉਣ ਵਾਲੇ ਬੱਚੇ ਬੈਠੇ ਇੱਥੇ, ਇਹਨਾਂ ਨੂੰ ਚੰਗੇ ਮਾੜੇ ਦੀ ਕੋਈ ਖਬਰ ਨਹੀਂ, ਪਰ ਜੇ ਕੋਈ ਘਰੇ ਹੀ ਆ ਕੇ ਫੜਾ ਜੂਗਾ, ਬੱਚਾ ਕੀ ਕਰੂਗਾ? ਬੇਸਮਝੀ ਹੈ। ਸੋ ਭਾਈ, ਸਾਡੀ ਇੱਕ ਸੋਚ ਹੈ। ਮੈਂ ਸਾਰੀਆਂ ਬੀਬੀਆਂ ਭੈਣਾਂ ਨੂੰ ਗੱਲ ਕਰਨਾ ਚਾਹੁੰਦੀ ਹਾਂ। ਸਾਡੀ ਪਰਿਵਾਰ ਦੀ ਇੱਕ ਸੋਚ ਹੈ, ਉਹ ਸੋਚ ਨੂੰ ਲੈ ਕੇ ਅਸੀਂ ਇਸ ਹਲਕੇ 'ਚ ਆਏ ਸੀ। ਜਦੋਂ ਅਸੀਂ ਪਹਿਲੀ ਵਾਰੀ ਆਏ ਸੀ ਨਾ ਬੀਜੀ, ਇਸ ਹਲਕੇ 'ਚ ਆਪਣੇ ਤੋਂ ਕਿਸੇ ਨੇ ਗਲੀ ਸੜਕ ਨਹੀਂ ਸੀ ਮੰਗੀ। ਬੀਬੀਆਂ ਇੱਕੋ ਗੱਲ ਕਹਿੰਦੀਆਂ ਹੁੰਦੀਆਂ ਸੀ ਕਿ ਸਾਨੂੰ ਤਾਂ ਜੀ ਇਕੱਲੇ ਸਿਲੰਡਰ ਲਿਆ ਦਿਆ ਜੀ, ਜੇ ਜਿੱਤ ਗਏ ਸਾਨੂੰ ਇਕੱਲੇ ਸਿਲੰਡਰ ਚਾਹੀਦੇ ਆ ਜੀ। ਸਿਲੰਡਰ ਦਾ ਮੁੱਲ ਹੈ ਨਾ ਜਿਹੜਾ ਅਸੀਂ ਬਲੈਕ 'ਚ ਲੈਂਦੇ ਹਾਂ, ਦੁੱਗਣੇ ਮੁੱਲ ਤੇ ਸਿਲੰਡਰ ਲੈਂਦੇ ਹਾਂ। ਸਾਡੇ ਘਰੇ ਤਾਂ ਕਈ ਵਾਰੀ ਚਾਹ ਨਹੀਂ ਬਣਦੀ ਕਿਉਂਕਿ ਸਿਲੰਡਰ ਨਹੀਂ ਹੁੰਦਾ। ਇਹ ਗੱਲਾਂ ਮੇਰੇ ਨਾਲ ਮਾਵਾਂ ਨੇ, ਬੀਬੀਆਂ ਨੇ ਸਾਂਝੀਆਂ ਕੀਤੀਆਂ ਸੀ। ਯਾਦ ਹੈ ਤੁਹਾਨੂੰ ਕਿ ਨਹੀਂ ਯਾਦ? ਯਾਦ ਹੈ? ਸੋ ਵੇਖੋ, ਜਦੋਂ ਅਸੀਂ ਪਹਿਲੀ ਵਾਰੀ ਆਏ ਨਾ ਇੱਥੇ, ਤਾਂ ਉਦੋਂ ਮਨਪ੍ਰੀਤ ਵੀਰ ਜੀ ਹਰੀ ਬਾਦਲ ਸਰਕਾਰ ਹੁੰਦੀ ਸੀ ਤੇ ਬਾਦਲ ਪਰਿਵਾਰ ਦਾ ਬੋਲਬਾਲਾ ਸੀ ਤੇ ਭਾਈ ਖਜ਼ਾਨਾ ਮੰਤਰੀ ਹੁੰਦਾ ਸੀ ਮੇਰਾ ਵੀਰ ਇੱਥੋਂ ਮਨਪ੍ਰੀਤ ਬਾਦਲ। ਤੇ ਸੁਖਬੀਰ, ਜਿਹੜੇ ਡਿੰਪੀ ਵੀਰ ਜੀ ਹੈ, ਝਾੜੂ ਵੱਲੋਂ ਚੋਣ ਲੜ ਰਹੇ ਹੈ, ਇਹ ਵੀ ਬਾਦਲਾਂ ਨਾਲ ਹੁੰਦੇ ਸੀ। ਦੋਵਾਂ ਨੇ ਰਾਜ ਭਾਗ ਬੜਾ ਹੰਢਾਇਆ ਦੋਵਾਂ ਨੇ, ਪਰ ਗੈਸ ਏਜੰਸੀ ਦੋਵਾਂ ਚੋਂ ਕਿਸੇ ਨੇ ਲਿਆ ਕੇ ਨਹੀਂ ਦਿੱਤੀ।
ਰਾਜੇ ਵੜਿੰਗ ਨੇ ਲਿਆਂਦੀ ਹੈ ਜੀ।
ਹਾਂਜੀ, ਹਾਂ, ਦੋਵਾਂ ਚੋਂ ਕਿਸੇ ਨੇ ਗੈਸ ਏਜੰਸੀ ਨਹੀਂ ਲਿਆ ਕੇ ਦਿੱਤੀ ਸੀ।
ਰਾਜੇ ਵੜਿੰਗ ਨੇ ਲਿਆਂਦੀ ਹੈ।
ਜਿਹੜੀ ਰੋਟੀ ਪੱਕਣ ਲਾਈ ਨਾ ਚੁੱਲ੍ਹਿਆਂ ਤੇ, ਤੇ ਜਿਹੜੇ ਸਿਲੰਡਰ ਅੱਜ ਘਰ ਘਰ ਆਮ ਫਿਰਦੇ ਐ, ਤੁਸੀਂ ਘਰੇ ਆਏ ਮੋੜ ਦਿੰਦੇ ਹੋ, ਇਹ ਰਾਜੇ ਵੜਿੰਗ ਕਰਕੇ ਹੈ। ਅੱਜ ਇਸ ਗੱਲ ਵੱਲ ਗੌਰ ਕਰਨ ਦੀ ਲੋੜ ਹੈ। ਗਿੱਦੜਬਾਹੇ ਨੂੰ ਪਹਿਲਾ ਸਰਕਾਰੀ ਕਾਲਜ, ਮੇਰੇ ਦੋਵੇਂ ਭਰਾ ਜਿਹੜੇ ਮੇਰੇ ਅੱਜ ਸਾਹਮਣੇ ਲੜ ਰਹੇ ਹੈ, ਇਹਨਾਂ ਦੋਵਾਂ ਨੇ ਅਕਾਲੀ ਦਲ ਦੇ ਵਿੱਚ ਬਹੁਤ ਤਾਕਤ ਹੰਢਾਈ ਹੈ, ਬਹੁਤ ਤਾਕਤ ਹੰਢਾਈ ਹੈ। ਪਰ ਭਾਈ ਆਪਦੇ ਹੀ ਘਰ ਬਣਾਏ ਹੈ ਦੋਵਾਂ ਜਣਿਆਂ ਨੇ। ਗਿੱਦੜਬਾਹੇ ਨੂੰ ਪਹਿਲਾ ਸਰਕਾਰੀ ਕਾਲਜ ਰਾਜਾ ਵੜਿੰਗ ਨੇ ਲਿਆ ਕੇ ਦਿੱਤਾ, ਇਹਨਾਂ ਨੇ ਨਹੀਂ ਲਿਆ ਕੇ ਦਿੱਤਾ। ਜਿੰਨੀਆਂ ਗਲੀਆਂ, ਸੜਕਾਂ, ਪਾਰਕ, ਸਕੂਲ, ਹਸਪਤਾਲ, ਅੱਜ ਸਾਡੇ ਗਿੱਦੜਬਾਹਾ ਦੇ ਹਸਪਤਾਲ ਦੇ ਵਿੱਚ ਗੋਡੇ ਵੀ ਬਦਲੇ ਜਾਂਦੇ ਆ। ਇਹ ਸਾਰੀ ਦੇਣ ਤੁਹਾਡੇ ਭਰਾ ਦੀ ਹੈ। ਸੋ ਸਾਡਾ ਇੱਕ ਸੁਪਨਾ ਹੈ ਗਿੱਦੜਬਾਹੇ ਨੂੰ ਲੈ ਕੇ ਕਿ ਜਿੰਨੇ ਕੰਮ ਕਰਤੇ ਉਹ ਤਾਂ ਹੋ ਗਏ। ਹੁਣ ਅਗਲੀ ਗੱਲ ਇਹ ਹੈ ਕਿ ਗਿੱਦੜਬਾਹੇ ਦੇ ਵਿੱਚ ਇੱਕ ਵੱਡਾ ਰੋਜ਼ਗਾਰ ਦਾ ਸਾਧਨ ਲਿਆਂਦਾ ਜਾਵੇ। ਇਹਨਾਂ ਕੰਮਾਂ ਤੋਂ ਬਾਅਦ ਅਗਲਾ ਕੰਮ ਆ ਹੈ। ਅਸੀਂ ਆਪਦੇ ਹਲਕੇ ਚੋਂ ਨਸ਼ਾ ਖਤਮ ਕਰਨ ਦੇ ਲਈ ਜੋ ਵੀ ਕਰਨਾ ਪਿਆ ਉਹ ਕਰਾਂਗੇ, ਜੋ ਵੀ ਕਰਨਾ ਪਿਆ। ਉਹਦੇ ਵਾਸਤੇ ਮੈਂ ਸਾਰੀਆਂ ਭੈਣਾਂ ਨੂੰ ਤੇ ਮਾਵਾਂ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਡਾ ਸਾਥ ਦਿੱਤਾ, ਇੱਥੋਂ ਤੱਕ ਪਹੁੰਚੇ ਤੇ ਤੁਹਾਡੇ ਕੰਮ ਕੀਤੇ ਹੈ। ਜੇ ਏਜੰਸੀ ਲਿਆਂਦੀ ਹੈ ਨਾ, ਅਸੀਂ ਘਰੇ ਬੈਠੇ ਨਹੀਂ ਸੀ ਲਿਆ ਸਕਦੇ। ਤੁਸੀਂ ਸਾਨੂੰ ਜ਼ਿੰਮੇਵਾਰੀ ਲਈ, ਤਾਕਤ ਦਿੱਤੀ, ਤਾਕਤ ਦਿੱਤੀ ਤਾਂ ਅਸੀਂ ਏਜੰਸੀ ਜਾ ਕੇ ਲਿਆਂਦੀ। ਤੁਸੀਂ ਤਾਕਤ ਦਿੱਤੀ ਤਾਂ ਇੰਨਾ ਸਮਾਨ ਲਿਆਂਦਾ। ਅੱਜ ਇੱਕ ਬੜੀ ਵੱਡੀ ਗੱਲ ਹੋਰ ਹੈ, ਮਾਵਾਂ ਤੇ ਭੈਣਾਂ ਨਾਲ ਖਾਸ ਗੱਲ ਕਰਨ ਲੱਗੀ ਹੈ ਭਾਈ, ਮੇਰੀ ਗੱਲ ਧਿਆਨ ਨਾਲ ਸੁਣਿਆ ਜੇ।
78 ਸਾਲਾਂ ਬਾਅਦ ਪਹਿਲੀ ਵਾਰ ਕਿਸੇ ਭੈਣ ਨੂੰ ਮੌਕਾ ਮਿਲਿਆ ਐਮਐਲਏ ਦੀ ਕੁਰਸੀ ਨੂੰ ਸਾਂਭਣ ਦਾ, ਇੱਕ ਚਾਂਸ ਦਿੱਤਾ ਕਾਂਗਰਸ ਪਾਰਟੀ ਨੇ। ਹੁਣ ਜਿਹੜੀਆਂ ਭੈਣਾਂ ਤੇ ਮਾਵਾਂ ਇੱਥੇ ਬੈਠੀਆਂ, ਭਾਈ ਮੈਂ ਤੁਹਾਨੂੰ ਗੱਲ ਪੁੱਛਦੀ ਹਾਂ, ਜੇ ਕੋਈ ਪਿੰਡ ਦੀ ਕੁੜੀ ਕੋਈ ਦਫ਼ਤਰ ਸਾਂਭ ਲੈ ਜਾ ਕੇ, ਕਲਰਕ ਹੀ ਲੱਗ ਜੇ, ਤੇ ਸਾਰਾ ਪਿੰਡ ਕਹਿਣ ਲੱਗ ਪੈਂਦਾ ਹੈ ਕਿ ਸਾਡੀ ਕੁੜੀ ਕਲਰਕ ਲੱਗੀ ਹੈ ਤੇ ਭਾਈ ਜੇ ਕੋਈ ਫਾਰਮ ਭਰਾਉਣਾ ਹੋਇਆ ਨਾ ਤੇ ਉਹਦੇ ਕੋਲ ਜਾ ਕੇ ਭਰਾ ਲਈਂ, ਮੇਰਾ ਨਾਂ ਲੈ ਲਈਂ। ਕਹਿ ਦਿੰਦੇ ਆ ਨਾ?
ਸਹੀ ਗੱਲ ਹੈ।
ਕਹਿੰਦੇ ਹੋ ਨਾ? ਜੇ ਕੋਈ ਆਪਦੇ ਪਿੰਡ ਦੀ ਡਾਕਟਰ ਲੱਗੀ ਹੋਵੇ ਤੇ ਸਾਰੇ ਆਪੋ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਦਿੰਦੇ ਆ ਕਿ ਭਾਈ ਸਾਡੀ ਕੁੜੀ ਡਾਕਟਰ ਹੈ ਤੇ ਫੋਨ ਮਾਰਤਾ ਉਹਨੂੰ ਤੇ ਜਾ ਕੇ ਮਿਲ ਆਈਂ, ਦਵਾਈ ਦੇਊਗੀ ਤੈਨੂੰ, ਕੋਲੇ ਬਹਾ ਕੇ ਦਵਾਈ ਦੇਊਗੀ, ਚਾਹ ਵੀ ਪਿਆਊਗੀ ਤੈਨੂੰ, ਮੁਫਤ ਦੇਊਗੀ ਦਵਾਈ, ਮੈਂ ਉਹਨੂੰ ਕਹਿਤਾ ਪੈਸੇ ਨਾ ਲੈ। ਕਹਿ ਦਿੰਦੇ ਆ ਨਾ? ਤੇ ਜੇ ਆਪਣੀ ਭੈਣ ਨੂੰ ਐਮਐਲਏ ਬਣਾ ਲਓਗੇ, ਸਾਰੀਆਂ ਭੈਣਾਂ ਆ ਜਾਇਆ ਕਰਨਗੀਆਂ। ਮੈਂ ਤਾਂ ਇਹ ਵੀ ਨਹੀਂ ਪੁੱਛਦੀ ਨਾਲ ਕਿਉਂ ਨਹੀਂ ਲੈ ਕੇ ਆਈ ਕਿਸੇ ਨੂੰ, ਮੈਂ ਤਾਂ ਕਹੂੰਗੀ ਤੂੰ ਆ ਗਈ, ਸਾਰਾ ਕੁਝ ਹੀ ਆ ਗਿਆ। ਅੱਜ 78 ਸਾਲਾਂ ਬਾਅਦ ਕਿਸੇ ਔਰਤ ਕੋਲੇ ਜ਼ਿੰਮੇਵਾਰੀ ਸਾਂਭਣ ਦਾ ਇੱਕ ਮੌਕਾ ਹੈ। ਜਿਵੇਂ ਗੱਲ ਮੈਂ ਤੁਹਾਡੀ ਕੋਲੇ ਬਹਿ ਕੇ ਸੁਣ ਲੈਣੀ ਹੈ ਨਾ, ਮੈਨੂੰ ਨਾ ਉੱਚੀ ਸੁਣਦਾ, ਮੈਨੂੰ ਸੁਣਦਾ ਘੱਟ ਹੈ ਮਾੜਾ ਜਿਹਾ।
ਸਾਡੀ ਸੁਣਾਈ ਤੁਸੀਂ ਕਰੋਗੇ ਜੀ?
ਹਾਂ,
ਸਾਡੀ ਸੁਣਾਈ ਤੁਸੀਂ ਕਰੋਗੇ?
ਇਸ ਗੱਲ ਨਾਲ ਸਹਿਮਤ ਹੋ? ਪੱਕਾ ਸਹਿਮਤ ਹੋ? ਸੋ ਅੱਜ ਇਹ ਹੈ, ਅੱਜ ਮੈਂ, ਆਪਾਂ ਤਾਂ ਕੋਈ ਭਾਈ ਕਿਸੇ ਨੂੰ ਕੋਈ, ਆਪਾਂ ਤਾਂ ਇਹ ਨਹੀਂ ਕਹਿੰਦੇ ਜੇ ਤੂੰ ਵੋਟ ਨਾ ਪਾਈ ਤਾਂ ਆਹ ਕਰ ਦਿਆਂਗੇ, ਜਿਵੇਂ ਇਹ ਕਹਿੰਦੇ ਫਿਰਦੇ ਆ। ਤੁਹਾਨੂੰ ਪਤਾ ਰਾਤੀ ਇਹਨਾਂ ਨੇ ਕੀ ਕੀਤਾ? ਰਾਤੀ ਆਪਣੇ ਇੱਕ ਸ਼ਹਿਰ ਦੇ ਐਮਸੀ ਦੇ ਘਰੇ, ਭਾਈ ਇੱਕ ਮਿੰਟ, ਸਾਰੀ ਸੰਗਤ ਦੇ ਵਿੱਚ ਇਹ ਗੱਲ ਦੱਸਣ ਲੱਗੀ ਹੈ। ਰਾਤੀ ਆਪਣੇ ਇੱਕ ਐਮਸੀ ਦੇ ਘਰੇ, ਹੁਣ ਮੈਂ ਨਾਂ ਨਹੀਂ ਲੈਂਦੀ, ਇੰਨੀ ਸੰਗਤ ਹੈ, ਵੀਡੀਓਜ਼ ਵੀ ਬਣ ਰਹੀ ਹੈ। ਰਾਤ ਨੂੰ 12 ਵਜੇ ਉਹਦੇ ਘਰੇ ਚਲੇ ਗਏ, ਕਿਉਂਕਿ ਉਹ ਆਪਣਾ ਬਹੁਤ ਮੇਨ ਖਾਸ ਐਮਸੀ ਹੈ। ਉਹਦੇ ਘਰੇ ਚਲੇ ਗਏ, ਕਹਿੰਦੇ ਸਾਡੇ ਨਾਲ ਰਲ, ਧੱਕਾ ਕਰਦੇ ਉਹਦੇ ਨਾਲ। ਉਹਦੀ ਘਰ ਵਾਲੀ ਇਕੱਲੀ ਸੀ ਘਰੇ, ਕਿਉਂਕਿ ਉਹ ਐਮਸੀ ਕੰਮ ਕਰਾਉਂਦਾ ਫਿਰਦਾ ਸੀ, ਅੱਜ ਕੱਲ੍ਹ ਵੋਟਾਂ ਦੇ ਦਿਨ ਹੈ, ਵੋਟਾਂ ਵੋਟਾਂ ਮੰਗਦੇ ਫਿਰਦੇ ਸੀ। ਉਹ ਕਹਿੰਦੀ ਭਾਈ ਮੈਂ ਤੇ ਮੇਰੀ ਮਾਂ ਘਰੇ, ਅਸੀਂ ਦਰਵਾਜ਼ਾ ਨਹੀਂ ਖੋਲ੍ਹਣਾ। ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ। ਭੈਣੇ ਸਵੇਰੇ 5 ਵਜੇ ਫੋਨ ਆ ਗਿਆ ਕਿ ਅਸੀਂ ਤੇਰੇ ਘਰ ਦੇ ਬਾਹਰ ਖੜੇ ਆ, ਦਰਵਾਜ਼ਾ ਖੋਲ੍ਹ, ਸਾਡੇ ਨਾਲ ਰਲ। ਹੁਣ ਇਹ ਜਿਹੜੇ ਝਾੜੂ ਵਾਲੇ ਆ ਤੇ ਜਿਹੜੇ ਦੂਜੇ ਵੀਰ ਜੀ ਆ ਨਾ, ਹੁਣ ਭਾਈ ਇਹ ਲੋਕਾਂ ਨੂੰ ਡਰਾਉਣ ਧਮਕਾਉਣ ਤੇ ਹੋਏ ਵੇ ਆ, ਡਰਾਉਣ ਧਮਕਾਉਣ ਤੇ ਹੋਏ ਵੇ ਆ। ਹੁਣ ਇੱਕ ਨਵੀਂ ਗੱਲ ਚੱਲੀ ਵੀ ਹੈ ਕਿ ਐਂ ਕਰੋ, ਇੱਕ ਮੌਕਾ ਦੇ ਦਿਓ ਝਾੜੂ ਨੂੰ। ਮੈਂ ਇੱਕ ਸੰਗਤ ਨੂੰ ਗੱਲ ਪੁੱਛਣਾ ਚਾਹੁੰਦੀ ਹਾਂ, ਪੰਜਾਬ ਨੇ ਇੱਕ ਮੌਕਾ ਝਾੜੂ ਨੂੰ ਦਿੱਤਾ ਸੀ, ਦਿੱਤਾ ਸੀ ਕਿ ਨਹੀਂ ਦਿੱਤਾ ਸੀ? ਝਾੜੂ ਵਾਲਿਆਂ ਨੇ ਵਾਅਦਾ ਕੀਤਾ ਸੀ ਸਾਡੀਆਂ ਭੈਣਾਂ ਨੂੰ ਤੇ ਮਾਵਾਂ ਨੂੰ ਅਸੀਂ ਮਹੀਨੇ ਦਾ 1000 ਰੁਪਈਆ ਦਿਆ ਕਰਾਂਗੇ, ਦਿਆ ਕਰਾਂਗੇ, ਠੀਕ ਹੈ। ਸੋ ਭੈਣਾਂ ਨੂੰ ਇਹ ਲੱਗਿਆ ਕਿ ਜੇ 1000 ਮਿਲੂਗਾ ਤੇ ਜਿਹੜੇ ਪਰਿਵਾਰ ਦੇ ਵਿੱਚ ਭਾਈ ਚਾਰ ਬੀਬੀਆਂ ਹੈ, ਉੱਥੇ 4000 ਮਹੀਨੇ ਦਾ ਆ ਜਾਇਆ ਕਰੂਗਾ। ਦਾਦੀ ਹੈ, ਪੋਤੀ ਹੈ, ਮਾਂ ਹੈ, ਭੂਆ ਹੈ, ਜਿੰਨੀਆਂ ਬੀਬੀ ਹੈ, ਜੇ 4-5 ਹਜ਼ਾਰ ਮਹੀਨੇ ਦਾ ਆਉਂਦਾ ਹੈ ਤਾਂ ਸਾਡੇ ਲਈ ਤਾਂ ਆਪ ਚੰਗਾ ਸੀ, ਦੇ ਦਿੰਦੇ। ਕੋਈ ਗੱਲ ਨਹੀਂ, ਸਰਕਾਰ ਬਣਾਈ ਸੀ, ਜੇ ਕੋਈ ਸਰਕਾਰ ਇੰਨਾ ਵੱਡਾ ਉਪਰਾਲਾ ਕਰਦੀ ਹੈ ਤਾਂ ਬਾਹਲਾ ਵਧੀਆ ਸੀ।
ਬੀਬੀਆਂ ਦੇ ਲਈ ਇਹਨਾਂ ਨੇ ਲਾਲਚ ਲਿਆਂਦਾ ਭਾਈ ਬਹੁਤ ਵੱਡਾ, ਤੇ ਲੋਕਾਂ ਨੇ ਮੌਕਾ ਦੇਤਾ। ਤੇ ਜਿਹੜੀ ਇਹ 4-5 ਹਜ਼ਾਰ ਦਾ ਸੁਪਨਾ ਵਿਖਾਇਆ ਸੀ ਨਾ ਘਰਾਂ ਨੂੰ, ਭਾਈ ਉਹ ਮਹਿੰਗਾ ਬਹੁਤ ਪਿਆ। ਉਹ 4-5 ਹਜ਼ਾਰ ਰੁਪਈਆ ਦਾ ਸੁਪਨਾ ਭਾਈ ਅਸੀਂ ਕਣਕ ਦੇ ਕੇ ਛੁੱਟੇ ਆ ਆਪਦੀ। ਸੁਪਨਾ ਲਿਆ ਸੀ 1000 ਦਾ ਤੇ ਦਾਣਿਆਂ ਤੋਂ ਵੀ ਗਏ। ਗਏ ਨਾ? ਤੇ ਦਾਣੇ ਭਾਈ ਉਦੋਂ ਮਿਲਦੇ ਐ, ਇੱਕ ਤਾਂ ਮਿਲਦੇ 5 ਕਿਲੋ ਐ, ਇੱਕ ਮਿਲਦੇ 5 ਕਿਲੋ ਐ, ਇੱਕ ਉਦੋਂ ਮਿਲਦੇ ਜਦੋਂ ਅੰਗੂਠਾ ਲੱਗਦਾ ਹੈ, ਜਦੋਂ ਅੰਗੂਠਾ ਨਹੀਂ ਲੱਗਦਾ ਉਹ ਵੀ ਨਹੀਂ ਮਿਲਦੇ। ਤੇ ਜਿਹੜੀ ਲਾਈਨਾਂ 'ਚ ਖੜਿਆਂ ਦੀਆਂ ਲੜਾਈਆਂ ਹੋ ਜਾਂਦੀਆਂ, ਘਬਰਾ ਜਾਂਦੀਆਂ ਬੀਬੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਖੜਨਾ ਪੈਂਦਾ ਹੈ, ਮੂੰਹ ਨੇਰੇ ਲਾਈਨ ਲੱਗ ਜਾਂਦੀ ਹੈ। ਤੇ ਜੇ ਪੁੱਤ ਵਿਆਹਿਆ ਜਾਵੇ, ਕੋਈ ਬੱਚਾ ਜੰਮ ਪਏ, ਭਾਈ ਉਹਦਾ ਨਾਂ ਨਹੀਂ ਵਿੱਚ ਪਾਉਂਦੇ। ਆਪਾਂ ਜਿੰਨੇ ਕਾਰਡ ਨਵੇਂ ਲਾਏ ਸੀ, ਇਹਨਾਂ ਨੇ ਉਹਦੇ ਵਿੱਚੋਂ ਅੱਧੇ ਕਾਰਡ ਕੱਟਤੇ ਆ।